ਵਾਰਡ ਨੰਬਰ ਚਾਲੀ ਦੇ ਮੌਜੂਦਾ ਕੌਂਸਲਰ ਅਜੇ ਕੁਮਾਰ ਬੱਬਲ ਨੂੰ ਕੌਂਸਲਰ ਬਣਨ ਉੱਤੇ ਜੈ ਮਾਂ ਦੁਰਗਾ ਨੌਜਵਾਨ ਸਭਾ ਦੀ ਤਰਫ ਤੋਂ ਕੌਂਸਲਰ ਅਜੇ ਬੱਬਲ ਨੂੰ ਸ਼ੀਲਡ ਅਤੇ ਗੁਲਦਸਤਾ ਦੇ ਕੇ ਸਨਮਾਨਿਤ ਕੀਤਾ ਗਿਆ। ਵਾਰਡ ਨੰਬਰ ਚਾਲੀ ਦੇ ਮੌਜੂਦਾ ਕੌਂਸਲਰ ਅਜੇ ਕੁਮਾਰ ਬੱਬਲ ਵੱਲੋਂ ਜੈ ਮਾਂ ਦੁਰਗਾ ਨੌਜਵਾਨ ਸਭਾ ਦੀ ਸਾਰੀ ਟੀਮ ਦਾ ਧੰਨਵਾਦ ਕੀਤਾ ਗਿਆ ਅਤੇ ਅਜੇ ਬੱਬਲ ਵੱਲੋਂ ਸਾਰੇ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਜਿੰਨੀਆਂ ਵੀ ਵਾਰਡ ਦੀਆਂ ਸਮੱਸਿਆਵਾਂ ਹੈ, ਉਹਨਾਂ ਨੂੰ ਪਹਿਲ ਦੇ ਆਧਾਰ ਉੱਤੇ ਠੀਕ ਕਰਵਾਇਆ ਜਾਵੇਗਾ। ਪੱਤਰਕਾਰ ਵਰਿੰਦਰ ਸਿੰਘ ਦੀ ਖਾਸ ਰਿਪੋਰਟ।
ਸਾਰਾ ਨਮਸਕਾਰ ਜੀ, ਮੈਂ ਤੁਹਾਡਾ ਅਜੇ ਬੱਬਲ, ਵਾਰਡ ਨੰਬਰ ਚਾਲੀ ਤੋਂ ਕੌਂਸਲਰ। ਔਰ ਸਾਰੇ ਹੀ ਮੇਰੇ ਵੀਰ ਅੱਜ ਪਾਲੀ ਜੀ, ਲੱਕੀ ਜੀ, ਕਾਕਾ ਜੀ, ਪਵਨ ਹੋਂਡਾ ਜੀ, ਸਾਹਿਲ ਜੀ ਔਰ ਮੇਰਾ ਵੀਰ ਹੋਰ ਜੋਗੀ ਭਰਾ ਮੇਰਾ ਖਾਸ ਕਰਕੇ। ਸੋ ਮਤਲਬ ਬੜੇ ਮਾਣ ਨਾਲ ਮੈਨੂੰ ਇਨਵਾਈਟ ਕੀਤਾ ਉਹਨਾਂ ਨੇ, ਮੇਰਾ ਮਾਣ ਸਨਮਾਨ ਕੀਤਾ। ਮੈਂ ਇਦਾਂ ਹੀ ਧੰਨਵਾਦ ਕਰਦਾ ਆਪਣੇ ਵੀਰਾਂ ਦਾ ਜੋ ਮੈਨੂੰ ਪਿਆਰ ਕਰਦੇ ਨੇ, ਔਰ ਮੈਂ ਵਿਸ਼ਵਾਸ ਦਿਵਾਉਣਾ ਆਉਣ ਵਾਲੇ ਸਮੇਂ 'ਚ ਆਪਾਂ ਰਲ ਮਿਲ ਕੇ ਇਲਾਕੇ ਦੀ ਸੇਵਾ ਕਰਾਂਗੇ ਔਰ ਮਹੱਲੇ ਦੀ ਸੇਵਾ ਕਰਾਂਗੇ। ਔਰ ਇਸ ਨਵੇਂ ਸਾਲ ਦੇ ਸਾਰੇ ਦੇਸ਼ ਵਾਸੀਆਂ ਨੂੰ, ਵਾਰਡ ਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਜੈ ਹਿੰਦ ਜੀ।